ਸੂਰਜ ਦੀ ਆਵਾਜ਼। ਮੈਂ ਸੂਰਜ ਹਾਂ, ਹਰ ਸਵੇਰੇ ਚੜ੍ਹ ਕੇ ਲੋਕਾਂ ਨੂੰ ਯਾਦ ਦਿਵਾਉਂਦਾ ਹਾਂ ਕਿ ਰਾਤ ਕਿੰਨੀ ਵੀ ਲੰਬੀ ਹੋਵੇ, ਸਵੇਰ ਹੋਣੀ ਪੱਕੀ ਹੈ। ਮੇਰੀ ਰੋਸ਼ਨੀ ਸਭ ਲਈ ਇੱਕੋ ਜਿਹੀ ਹੈ, ਨਾ ਕਿਸੇ ਨੂੰ ਘੱਟ ਦਿੰਦਾ ਹਾਂ, ਨਾ ਕਿਸੇ ਨੂੰ ਵੱਧ। ਫ਼ਰਕ ਸਿਰਫ਼ ਇਹ ਹੈ ਕਿ ਕੌਣ ਮੇਰੇ ਚਾਨਣ ਨੂੰ ਕਦਰ ਨਾਲ ਸਵੀਕਾਰ ਕਰਦਾ ਹੈ ਅਤੇ ਕੌਣ ਅੱਖਾਂ ਮੀਟ ਲੈਂਦਾ ਹੈ। ਮੇਰੀ ਗਰਮੀ ਕਈ ਵਾਰ ਸੜਾਉਂਦੀ ਹੈ, ਪਰ ਇਹ ਗਰਮੀ ਹੀ ਜੀਵਨ ਨੂੰ ਚਲਾਉਂਦੀ ਹੈ। ਮੈਂ ਸਿਖਾਉਂਦਾ ਹਾਂ ਕਿ ਜੇ ਚਮਕਣਾ ਚਾਹੁੰਦੇ ਹੋ, ਤਾਂ ਸੜਨ ਲਈ ਵੀ ਤਿਆਰ ਹੋਣਾ ਪਵੇਗਾ। ਇਨਸਾਨੋ, ਮੇਰੀ ਗੱਲ ਯਾਦ ਰੱਖੋ, ਸੱਚੀ ਰੋਸ਼ਨੀ ਉਹੀ ਹੈ ਜੋ ਹੋਰਾਂ ਨੂੰ ਰਾਹ ਦਿਖਾਏ, ਨਾ ਕਿ ਸਿਰਫ਼ ਆਪਣੇ ਲਈ ਚਮਕੇ। ਮੈਂ ਸੂਰਜ ਹਾਂ, ਇਹ ਮੇਰੀ ਆਵਾਜ਼ ਹੈ।